ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਪਹਿਲਾਂ ਲੋਕ ਪੁੱਤਰ ਦਾ ਵਿਆਹ ਕਰਨ ਤੋਂ ਇੱਕ ਸਾਲ ਬਾਅਦ ਹੀ ਧੀ ਦਾ ਵਿਆਹ ਕਰਦੇ ਸੀ। ਸਾਲ ਤੋਂ ਪਹਿਲਾਂ ਧੀ ਦਾ ਵਿਆਹ ਨਹੀਂ ਸੀ ਕੀਤਾ ਜਾਂਦਾ ਤੇ ਨਾ ਹੀ ਕੋਈ ਕੋਠਾ ਛੱਤਿਆ ਜਾਂਦਾ ਸੀ, ਨਾ ਛੱਤ ਪਾਈ ਜਾਂਦੀ ਸੀ। ਅੱਜ ਵੀ ਤੁਸੀਂ ਬਜ਼ੁਰਗਾਂ ਕੋਲੋਂ ਇਹ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਪੁੱਤਰ ਦਾ ਵਿਆਹ ਕੀਤਾ ਤੇ ਉਸ ਤੋਂ ਸਾਲ ਬਾਅਦ ਹੀ ਧੀ ਦਾ ਵਿਆਹ ਕਰਦੇ ਸੀ। ਆਖਿਰ ਕੀ ਇਹ ਕੋਈ ਵਹਿਮ ਭਰਮ ਸੀ, ਅੰਧ ਵਿਸ਼ਵਾਸ ਸੀ ਜਾਂ ਇਸ ਪਿੱਛੇ ਕੋਈ ਹੋਰ ਕਾਰਨ ਸੀ? ਭਾਵੇਂ ਕਿ ਅੱਜ ਕੱਲ੍ਹ ਲੋਕ ਇਸ ਤਰ੍ਹਾਂ ਨਹੀਂ ਕਰਦੇ, ਅੱਜ ਕੱਲ੍ਹ ਲੜਕੇ ਲੜਕੀ ਦਾ ਵਿਆਹ ਇਕੱਠਾ ਵੀ ਕੀਤਾ ਜਾਂਦਾ, ਪਰ ਪਹਿਲੇ ਸਮੇਂ ਵਿੱਚ ਇਸ ਤਰ੍ਹਾਂ ਨਹੀਂ ਸੀ ਹੁੰਦਾ। ਆਓ ਫਿਰ ਗੱਲ ਕਰੀਏ ਕਿ ਇਸ ਪਿੱਛੇ ਕੀ ਕਾਰਨ ਸੀ। ਜਿਵੇਂ ਅੱਜ ਕੱਲ੍ਹ ਲੋਕਾਂ ਦਾ ਇੱਕ ਬੱਚਾ ਜਾਂ ਦੋ ਬੱਚੇ ਹੁੰਦੇ ਆ ਜਾਂ ਕਿਸੇ ਦੇ ਤਿੰਨ ਧੀਆਂ ਪੁੱਤਰ ਵੀ ਹੋ ਸਕਦੇ ਆ, ਪਰ ਪਹਿਲੇ ਸਮੇਂ ਵਿੱਚ ਇਸ ਤਰ੍ਹਾਂ ਨਹੀਂ ਸੀਗਾ। ਪਹਿਲਾਂ ਕਿਸੇ ਦੇ ਦੋ ਧੀ ਪੁੱਤ ਹੁੰਦੇ ਸੀ, ਤਿੰਨ ਹੁੰਦੇ ਸੀ, ਚਾਰ ਹੁੰਦੇ ਸੀ, ਇਸ ਤੋਂ ਵੱਧ ਵੀ ਹੁੰਦੇ ਸੀ। ਪਰ ਉਹ ਜਦੋਂ ਕਿਤੇ ਆਪਣੇ ਪੁੱਤਰ ਦਾ ਵਿਆਹ ਕਰਦੇ ਸੀ ਨਾ, ਤਾਂ ਉਸ ਤੋਂ ਫਿਰ ਸਾਲ ਬਾਅਦ ਹੀ ਦੂਜਾ ਵਿਆਹ ਕੀਤਾ ਜਾਂਦਾ ਸੀ ਕਿਸੇ ਬੱਚੇ ਦਾ, ਕਿਉਂਕਿ ਉਦੋਂ ਉਹਨਾਂ ਕੋਲ ਕੋਈ ਹੋਰ ਕਾਰੋਬਾਰ ਨਹੀਂ ਸੀ ਹੁੰਦਾ, ਸਿਰਫ ਤੇ ਸਿਰਫ ਉਹਨਾਂ ਕੋਲ ਪੈਲੀ ਬੰਨੇ ਦਾ ਹੀ ਰੁਜ਼ਗਾਰ ਹੁੰਦਾ ਸੀ ਤੇ ਫਸਲਬਾੜੀ 'ਤੇ ਹੀ ਸਾਰਾ ਕੁਛ ਨਿਰਭਰ ਕਰਦਾ ਹੁੰਦਾ ਸੀ, ਕੋਈ ਹੋਰ ਆਮਦਨੀ ਦਾ ਸਾਧਨ ਨਹੀਂ ਸੀ ਹੁੰਦਾ। ਤੇ ਫਿਰ ਜੋ ਉਹਨਾਂ ਕੋਲ ਜਮ੍ਹਾਂ ਪੂੰਜੀ ਹੁੰਦੀ ਸੀ ਨਾ, ਉਸ ਨਾਲ ਉਹ ਆਪਣੇ ਪੁੱਤਰ ਦਾ ਵਿਆਹ ਕਰਦੇ ਸੀ ਤੇ ਫਿਰ ਉਸ ਤੋਂ ਛੇਆਂ ਮਹੀਨਿਆਂ ਬਾਅਦ ਦੂਜੀ ਫਸਲ ਆਉਂਦੀ ਸੀ। ਤੇ ਬੇਸ਼ੱਕ ਵਿਆਹ ਉਦੋਂ ਬਹੁਤ ਜ਼ਿਆਦਾ ਵਧੀਆ ਨਹੀਂ ਕੀਤੇ ਜਾਂਦੇ ਸੀ, ਸਾਦੇ ਕੀਤੇ ਜਾਂਦੇ ਸੀ, ਕਿਉਂਕਿ ਆਮਦਨੀ ਦੇ ਹਿਸਾਬ ਦੇ ਨਾਲ ਹੀ ਖਰਚਾ ਕੀਤਾ ਜਾਂਦਾ ਸੀ ਤੇ ਕੋਈ ਆਮਦਨੀ ਵੀ ਬਹੁਤ ਜ਼ਿਆਦਾ ਨਹੀਂ ਸੀ ਹੁੰਦੀ। ਤੇ ਜਦੋਂ ਫਿਰ ਪੁੱਤਰ ਦਾ ਵਿਆਹ ਕੀਤਾ ਜਾਂਦਾ ਸੀ ਨਾ, ਤਾਂ ਕੁਝ ਕੁ ਲੋਕਾਂ ਨੂੰ ਫਿਰ ਰਿਸ਼ਤੇਦਾਰੀ ਕੋਲ ਵਿੱਚੋਂ ਪੈਸਾ ਵੀ ਫੜਨਾ ਪੈਂਦਾ ਸੀ, ਥੋੜ੍ਹਾ ਬਹੁਤਾ ਕਰਜ਼ਾ ਵੀ ਚੜ੍ਹ ਜਾਂਦਾ ਸੀ ਜਦੋਂ ਉਹ ਪੁੱਤਰ ਦਾ ਵਿਆਹ ਕਰਦੇ ਸੀ। ਤੇ ਫਿਰ ਉਸ ਤੋਂ ਬਾਅਦ ਜਦੋਂ ਛੇਆਂ ਮਹੀਨਿਆਂ ਬਾਅਦ ਫਸਲ ਆਉਂਦੀ ਸੀ, ਤਾਂ ਉਸ ਤੋਂ ਉਹ ਆਪਣਾ ਚੁੱਕਿਆ ਹੋਇਆ ਕਰਜ਼ਾ ਲਾਹੁੰਦੇ ਹੁੰਦੇ ਸੀ, ਕਿਉਂਕਿ ਉਦੋਂ ਇਹ ਨਹੀਂ ਸੀ ਹੁੰਦਾ ਕਿ ਕੋਈ ਨਹੀਂ ਆਪਣਾ ਕੰਮ ਕਰ ਲਈਏ ਤੇ ਕਰਜ਼ਾ ਬਾਅਦ ਵਿੱਚ ਲਾਹ ਲਵਾਂਗੇ। ਉਦੋਂ ਲੋਕ ਜ਼ਬਾਨ ਦੇ ਬੜੇ ਪੱਕੇ ਹੁੰਦੇ ਸੀ ਤੇ ਉਹ ਜੋ ਜ਼ਬਾਨ ਕਰਦੇ ਸੀ ਨਾ, ਉਹਦੇ 'ਤੇ ਖਰੇ ਉਤਰਦੇ ਸੀ। ਤੇ ਉਹ ਫਿਰ ਆਪਣੀ ਛੇਆਂ ਮਹੀਨਿਆਂ ਬਾਅਦ ਹਾੜੀ ਸਾਉਣੀ ਜਿਹੜੀ ਆਉਂਦੀ ਸੀ, ਉਹਦੇ ਨਾਲ ਆਪਣਾ ਕਰਜ਼ਾ ਲਾਹੁੰਦੇ ਸੀ। ਤੇ ਫਿਰ ਜਦੋਂ ਛੇਆਂ ਮਹੀਨਿਆਂ ਬਾਅਦ ਦੂਜੀ ਫਸਲ ਆਉਂਦੇ ਸੀ ਨਾ, ਉਸ ਤੋਂ ਬਾਅਦ ਹੀ ਉਹ ਦੂਜੇ ਬੱਚੇ ਦਾ ਵਿਆਹ ਕਰਦੇ ਹੁੰਦੇ ਸੀ।
ਕਿਉਂਕਿ ਆਮਦਨੀ ਘੱਟ ਹੋਣ ਕਾਰਨ ਉਹਨਾਂ ਕੋਲ ਇੰਨਾ ਪੈਸਾ ਨਹੀਂ ਸੀ ਹੁੰਦਾ ਕਿ ਉਹ ਛੇਤੀ ਨਾਲ ਜਾਂ ਦੋ ਚਾਰ ਮਹੀਨਿਆਂ ਬਾਅਦ ਹੀ ਦੂਜੇ ਬੱਚੇ ਦਾ ਵਿਆਹ ਕਰ ਲੈਣ, ਕਿਉਂਕਿ ਸਾਰੀ ਜਮ੍ਹਾਂ ਪੂੰਜੀ ਉਹਨਾਂ ਵਿਆਹ 'ਤੇ ਲਾਈ ਹੁੰਦੀ ਸੀ। ਇਹੀ ਕਾਰਨ ਸੀ ਕਿ ਉਹ ਕੋਈ ਕਮਰਾ ਜਾਂ ਕੋਈ ਛੱਤ ਨਹੀਂ ਸੀ ਪਾਉਂਦੇ ਹੁੰਦੇ, ਕਿਉਂਕਿ ਉਹਨਾਂ ਨੂੰ ਉਸ ਵਿਆਹ ਦਾ ਕਰਜ਼ਾ ਲਾਹੁੰਦਿਆਂ ਹੀ ਸਾਲ ਲੰਘ ਜਾਂਦਾ ਸੀ ਅਤੇ ਫਿਰ ਸਾਲ ਬਾਅਦ ਜਿਹੜੀ ਫਸਲ ਆਉਂਦੀ ਸੀ ਨਾ, ਉਸ ਤੋਂ ਬਾਅਦ ਹੀ ਉਹ ਦੂਜਾ ਵਿਆਹ ਕਰਦੇ ਸੀ। ਇਹ ਕੋਈ ਵਹਿਮ ਭਰਮ ਨਹੀਂ ਸੀ, ਕੋਈ ਅੰਧ ਵਿਸ਼ਵਾਸ ਨਹੀਂ ਸੀ, ਇਹ ਉਸ ਸਮੇਂ ਦੀ ਸੱਚਾਈ ਸੀ। ਬੇਸ਼ੱਕ ਅੱਜ ਕੱਲ੍ਹ ਲੋਕਾਂ ਕੋਲ ਪੈਸਾ ਵੀ ਆ, ਕਾਰੋਬਾਰ ਵੀ ਹੋ ਰਿਹਾ, ਅਤੇ ਅੱਜ ਇਹ ਗੱਲ ਜਿਹੜੀ ਉਹ ਢੁੱਕਦੀ ਨਹੀਂ। ਅੱਜ ਲੋਕ ਇੱਕ ਵਿਆਹ ਕਰਕੇ ਬਾਅਦ ਵਿੱਚ ਛੇਤੀ ਹੀ ਦੂਜਾ ਵਿਆਹ ਕਰ ਲੈਂਦੇ ਨੇ, ਦੂਜੇ ਬੱਚੇ ਦਾ ਵਿਆਹ ਕਰ ਲੈਂਦੇ ਨੇ, ਪਰ ਉਸ ਸਮੇਂ ਦੇ ਮੁਤਾਬਕ ਉਦੋਂ ਦੀ ਆਰਥਿਕ ਹਾਲਤ ਦੇ ਕਰਕੇ ਉਹ ਦੂਜਾ ਵਿਆਹ ਛੇਤੀ ਨਹੀਂ ਸੀ ਕਰਦੇ ਹੁੰਦੇ, ਜਿਸ ਕਰਕੇ ਇਹ ਉਦੋਂ ਤੋਂ ਬਜ਼ੁਰਗ ਇਹ ਗੱਲ ਕਹਿੰਦੇ ਆਏ ਆ ਕਿ ਲੜਕੇ ਦਾ ਵਿਆਹ ਕਰਨ ਤੋਂ ਬਾਅਦ ਇੱਕ ਸਾਲ ਬਾਅਦ ਹੀ ਧੀ ਦਾ ਵਿਆਹ ਕੀਤਾ ਜਾਂਦਾ ਸੀ। ਇਹੀ ਇਸ ਗੱਲ ਦੀ ਅਸਲ ਸੱਚਾਈ ਆ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।